ਅੱਜ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋ ਗਿਆ ਇੱਕ ਅਵਾਰਾ ਫਿਰਦੀ ਗਾਂ ਨਾਲ। ਪਹਿਲਾਂ ਤਾਂ ਵਾਹਿਗੁਰੂ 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 ਜ਼ਰੂਰ ਲਿਖ ਕੇ ਜਾਇਓ ਤੇ ਆਜੋ ਆਪਾਂ ਇਹਦੇ ਵਿਸ਼ੇ ਤੇ ਗੱਲ ਕਰਦੇ ਹਾਂ। ਗੱਲ ਸ਼ੇਅਰ ਕਰਕੇ ਸਰਕਾਰ ਤੱਕ ਜ਼ਰੂਰ ਪਹੁੰਚਾ ਦਿਓ। ਜਿਹੜੀਆਂ ਸਰਕਾਰਾਂ ਰੋਡਾਂ ਤੇ ਅਵਾਰਾ ਗਾਈਆਂ ਫਿਰਦੀਆਂ, ਇਹਨਾਂ ਨੂੰ ਕਿਉਂ ਨਹੀਂ ਸੰਭਾਲਦੀਆਂ? ਸਾਡੇ ਤੋਂ ਹਰ ਇੱਕ ਚੀਜ਼ ਵਿੱਚ ਗਊ ਟੈਕਸ ਲਿਆ ਜਾਂਦਾ ਹੈ। ਸਾਡੇ ਤੋਂ ਬਿਜਲੀ ਦੇ ਬਿੱਲਾਂ ਤੋਂ ਲੈ ਕੇ ਹਰੇਕ ਚੀਜ਼ ਦੇ ਵਿੱਚ ਗਊ ਟੈਕਸ ਲਿਆ ਜਾਂਦਾ ਹੈ। ਫਿਰ ਇਹ ਸੜਕਾਂ ਤੇ ਕਿਉਂ ਫਿਰਦੀਆਂ? ਕੀ ਇਹ ਗੌਰਮੈਂਟ ਦਾ ਹੱਕ ਨਹੀਂ ਬਣਦਾ ਵੀ ਅਵਾਰਾ ਪਸ਼ੂਆਂ ਨੂੰ ਸੰਭਾਲੇ? ਸਾਡੇ ਨੌਜਵਾਨ ਧੀਆਂ ਪੁੱਤ ਐਈਂ ਐਕਸੀਡੈਂਟਾਂ ਦੇ ਵਿੱਚ ਜਾਂਦੇ ਰਹਿਣਗੇ ਸਾਰੇ ਜਣੇ। ਪਹਿਲਾਂ ਤਾਂ ਯਾਰ ਮੇਰਾ ਮਨ ਬਹੁਤ ਖਰਾਬ ਹੈ, ਅਰਦਾਸ ਕਰਿਓ, ਵਾਹਿਗੁਰੂ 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 ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਸ਼ੇਅਰ ਕਰਿਓ। ਪਤਾ ਨਹੀਂ ਕਿਹਦੀ ਜ਼ਬਾਨ ਤੇ ਸਰਸਵਤੀ ਬੈਠੀ ਹੋਵੇ, ਜਿਹੜਾ ਆਪਣੇ ਭਰਾ ਦੀ ਟੁੱਟੀ ਨੂੰ ਵੀ ਸੰਢ ਦੇ, ਠੀਕ ਹੈ ਨਾ? ਸਾਰੇ ਜਣੇ ਅਰਦਾਸ ਕਰਿਓ ਵਾਹਿਗੁਰੂ ਕਹਿ ਕੇ, ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਸਾਡੇ ਭਰਾ ਦੀ ਟੁੱਟੀ ਨੂੰ ਵੀ ਸੰਢੀਂ। ਤੇ ਆਪਣੇ ਯਾਰਾਂ ਮਿੱਤਰਾਂ ਨਾਲ ਵੀ ਵੀਡੀਓ ਸ਼ੇਅਰ ਕਰਿਓ, ਉਹ ਵੀ ਵਾਹਿਗੁਰੂ ਵਾਹਿਗੁਰੂ ਲਿਖਣ। ਪਤਾ ਨਹੀਂ ਹੁੰਦਾ ਪ੍ਰਮਾਤਮਾ ਕਿਹੜੇ ਵੇਲੇ ਕਿਹੜੇ ਭਰਾ ਦੀ ਸੁਣ ਲੇ, ਹਨਾ? ਤੇ ਅਸੀਂ ਗੌਰਮੈਂਟ ਨੂੰ ਇੱਕ ਹੱਥ ਬੰਨ੍ਹ ਕੇ ਅਪੀਲ ਕਰਨਾ ਚਾਹੁੰਦੇ ਹਾਂ, ਇਹਨਾਂ ਅਵਾਰਾ ਪਸ਼ੂਆਂ ਲਈ ਕੋਈ ਨਾ ਕੋਈ ਆਪਦਾ ਬੰਦੋਬਸਤ ਕਰਨ। ਸਾਡੇ ਹਰ ਰੋਜ਼ ਹਜ਼ਾਰਾਂ ਐਕਸੀਡੈਂਟ ਹੁੰਦੇ ਹਨ ਇਹਨਾਂ ਅਵਾਰਾ ਪਸ਼ੂਆਂ ਨਾਲ। ਅਵਾਰਾ ਪਸ਼ੂਆਂ ਨਾਲ ਐਕਸੀਡੈਂਟ ਹੋ ਕੇ ਕਿੰਨੇ ਘਰਾਂ ਦੇ ਚਿਰਾਗ ਬੁਝਦੇ ਆ, ਕੀ ਇਹ ਕਦੇ ਸੋਚਿਆ? ਇਹ ਨਾਮੀ ਕਲਾਕਾਰ ਸੀ, ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ, ਪਰ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਐਕਸੀਡੈਂਟ ਹੁੰਦੇ ਆ, ਉਹਨਾਂ ਦਾ ਤਾਂ ਨਹੀਂ ਆਪਾਂ ਨੂੰ ਪਤਾ ਲੱਗਦਾ। ਅਸੀਂ ਸਰਕਾਰ ਮੂਹਰੇ ਹੱਥ ਬੰਨ੍ਹ ਕੇ ਅਪੀਲ ਕਰਦੇ ਹਾਂ, ਇਹਨਾਂ ਦਾ ਬੰਦੋਬਸਤ ਕਰੋ, ਇਹਨਾਂ ਨੂੰ ਸੰਭਾਲੋ। ਜੇ ਨਹੀਂ ਸੰਭਦੀਆਂ ਤਾਂ ਤੁਸੀਂ ਪ੍ਰਾਈਵੇਟ ਕਰ ਦਿਓ। ਅਸੀਂ ਪ੍ਰਾਈਵੇਟ ਆਪਣੇ ਆਪਣੇ ਪਿੰਡਾਂ ਦੇ ਵਿੱਚ ਗਊਸ਼ਾਲਾ ਖੋਲ੍ਹ ਲੈਂਦੇ ਹਾਂ, ਸੰਭਾਲ ਲੈਂਦੇ ਹਾਂ। ਬਸ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਅਰਦਾਸ ਜ਼ਰੂਰ ਕਰਿਓ, ਕਮੈਂਟਾਂ 'ਚ ਵੀ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ ਤੇ ਵੀਡੀਓ ਨੂੰ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰਿਓ, ਕਿਉਂਕਿ ਪਤਾ ਨਹੀਂ ਹੁੰਦਾ ਕਿਹੜੇ ਕਿਹੜੇ ਦੀ ਪਰਮਾਤਮਾ ਸੁਣ ਲੇ। ਕਹਿੰਦੇ ਹੁੰਦੇ ਆ, ਇੱਕ ਟਾਈਮ ਹਰ ਇੱਕ ਬੰਦੇ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਦਿਨ ਵਿੱਚ, ਤੇ ਹੋ ਸਕਦਾ ਤੁਹਾਡੇ ਕਿਸੇ ਯਾਰ ਦੋਸਤ ਦੀ ਮਨੋਕਾਮਨਾ ਹੋਵੇ ਤੇ ਉਹ ਵਾਹਿਗੁਰੂ ਲਿਖੇ ਤੇ ਜ਼ਰੂਰ ਆਪਣੇ ਰਾਜਵੀਰ ਜਵੰਦਾ ਵੀਰ ਦੀ ਉਮਰ ਲੰਬੀ ਹੋਵੇ। ਕਿਉਂਕਿ ਬਾਬਿਓ ਪਹਿਲਾਂ ਉਹਨੇ ਇੱਕ ਸਾਲ ਪਹਿਲਾਂ ਉਹਨੇ ਆਪਣਾ ਪਿਓ ਖੋਹਿਆ, ਪਹਿਲੇ ਹੀ ਉਹ ਬੜੇ ਹੱਥ ਮੰਨ ਕੇ ਚੱਲੀ ਸਦਮੇ ਦੇ ਵਿੱਚ ਸੀਗਾ, ਤੇ ਹੁਣ ਵਾਹਿਗੁਰੂ ਨੇ ਆਹ ਉਹ ਕਰਤੀ। ਜੀ ਤਾਂ ਐਂ ਕਰਦਾ ਵੀ ਆਪਾਂ ਉੱਡ ਕੇ ਵੀਰ ਕੋਲੇ ਚਲੇ ਜਾਈਏ, ਪਰ ਆਪਾਂ ਜਾ ਕੇ ਕੁਝ ਕਰ ਨਹੀਂ ਸਕਦੇ।
ਆਪਾਂ ਤਾਂ ਅਰਦਾਸ ਕਰ ਸਕਦੇ ਹਾਂ, ਅਰਦਾਸ ਬੇਨਤੀਆਂ ਕਰ ਸਕਦੇ ਹਾਂ। ਸਾਰੇ ਜਾਣੇ ਜ਼ਰੂਰ ਅਰਦਾਸ ਬੇਨਤੀਆਂ ਕਰਿਓ। ਵਾਹਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ ਸੁੱਖ ਰੱਖੀਂ ਬਾਈ ਦੀ, ਜੇਕਰ ਉਮਰ ਘਟੀ ਹੈ ਤਾਂ ਵੀ ਸੰਢੀਂ। ਹਜੇ ਵੀਰ ਨੇ ਬਹੁਤ ਕੁਝ ਕਰਨਾ ਸੀ, ਕਿਉਂਕਿ ਪੱਗ ਬੰਨ੍ਹ ਕੇ ਸਟੇਜਾਂ ਤੇ ਚੜ੍ਹਨ ਵਾਲੇ ਥੋੜ੍ਹੇ ਕਲਾਕਾਰ ਹੈ, ਪੰਜਾਬੀ ਨੂੰ ਅੱਗੇ ਲੈ ਕੇ ਜਾਣ ਵਾਲੇ ਥੋੜ੍ਹੇ ਕਲਾਕਾਰ ਹੈ, ਪੰਜਾਬੀਅਤ ਨੂੰ ਦੁਨੀਆ 'ਚ ਫੈਲਾਉਣ ਵਾਲੇ ਥੋੜ੍ਹੇ ਕਲਾਕਾਰ ਹੈ। ਤੇ ਸਾਡੇ ਪੰਜਾਬ ਤੇ ਤਾਂ ਪਹਿਲੇ ਹੀ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਸੀ। ਤੁਸੀਂ ਇਹਨਾਂ ਨੌਜਵਾਨਾਂ ਨੇ ਸੇਵਾ ਕੀਤੀ ਖੁੱਲ੍ਹ ਕੇ, ਤੁਸੀਂ ਇਹਨਾਂ ਤੇ ਹੀ ਮੁਸੀਬਤਾਂ ਦਾ ਪਹਾੜ ਤੋੜ ਦਿੱਤਾ। ਹੇ ਸੱਚੇ ਪਾਤਸ਼ਾਹ ਪ੍ਰਮਾਤਮਾ, ਸਾਡੀ ਜ਼ਿੰਦਗੀ ਚੋਂ ਕੁਝ ਸਾਲ ਕੱਟ ਲਈਂ, ਪਰ ਇਹ ਵੀਰ ਦੀ ਜ਼ਰੂਰ ਸੰਢੀਂ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ, ਹਰੇਕ ਭਰਾ ਅਰਦਾਸ ਕਰੇ, ਹਰੇਕ ਭਰਾ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਜਾਇਓ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਪ੍ਰਮਾਤਮਾ, ਹੇ ਵਾਹਿਗੁਰੂ, ਸਾਡੇ ਭਰਾ ਦੀ ਜੇਕਰ ਟੁੱਟੀ ਹੋਈ ਤਾਂ ਵੀ ਸੰਢੀਂ। ਸਤਿਗੁਰੂ ਸੱਚੇ ਪਾਤਸ਼ਾਹ ਪ੍ਰਮਾਤਮਾ, ਤੇਰੇ ਘਰੇ ਕਿਹੜੀ ਚੀਜ਼ ਦਾ ਘਾਟਾ ਹੈ? ਤੂੰ ਚਾਹੇ ਤਾਂ ਇੱਕ ਬੇਪਰਾਣੇ ਬੰਦੇ 'ਚ ਵੀ ਪ੍ਰਾਣ ਪਾ ਸਕਦਾ। ਤੇ ਵੀਰ ਦਾ ਬ੍ਰੇਨ ਡੈੱਡ ਹੋ ਗਿਆ, ਠੀਕ ਹੈ ਨਾ? ਤੇ ਬਸ ਵਾਹਿਗੁਰੂ ਅੱਗੇ ਅਰਦਾਸ ਕਰਿਓ, ਵੀਰਾ ਕੋਮਾ 'ਚ ਬਾਹਰ ਨਿਕਲੇ ਜਲਦੀ ਤੋਂ ਜਲਦੀ, ਤੇ ਸੱਚੇ ਪਾਤਸ਼ਾਹ ਪ੍ਰਮਾਤਮਾ ਕਰੇ ਵੀ ਵੀਰ ਨੂੰ ਕੁਝ ਨਾ ਹੋਣ ਦੇਵੇ। ਚਲੋ ਜੀ, ਵਾਹਿਗੁਰੂ ਅੱਗੇ ਅਰਦਾਸ ਕਰਿਓ। ਆਪਾਂ ਤਾਂ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਇਹੀ ਅਪੀਲ ਕਰਦੇ ਹਾਂ, ਜੇ ਸਾਡੇ ਤੋਂ ਕੋਈ ਗਲਤੀ ਹੋ ਜੇ ਤਾਂ ਮਾਫ ਕਰ ਦਿਓ।